ਭੁੱਲਰਾਂ ਵਾਲਿਆਂ ਨੇ ਮੇਰਾ ਨਾਂ ਧਰ ਲਿਆ ਕੌਂਟਲ ਚੱਕਣਾ। 2-2.5 ਮਣ ਦੀ ਬੋਰੀ ਪਤਾ ਹੀ ਨਹੀਂ ਲੱਗਦਾ ਸੀ।
ਕੁਆਂਟਲ ਹੋ ਗਿਆ 2-2.5 ਮਣ।
ਹਾਂ।
80, 100-80 ਕਿੱਲੋ ਐਂ ਮੰਨ ਲਾ।
ਜੇ ਮੈਂ ਕਿਸੇ ਬੰਦੇ ਤੋਂ ਪੰਡ ਚੁਕਾ ਕੇ ਹਰੇ ਦੀ ਲਿਆਉਂਦਾ ਨਾ, ਤੇ ਸਾਰੇ ਪਸ਼ੂਆਂ ਨੂੰ ਮੁੱਕਦਾ ਹੀ ਨਹੀਂ ਸੀ। ਭੇਡ ਆਂਹਦੀ ਹੁੰਦੀ ਸੀ ਬੰਦੇ ਨੂੰ ਵੀ ਜੇ ਤੂੰ ਮੈਨੂੰ ਵੇਚਤਾ, ਤੂੰ ਨਹੀਂ ਮੈਨੂੰ ਛੁਡਾ ਸਕਦਾ।
ਠੀਕ ਆ।
ਤੇ ਮੈਂ ਤੈਨੂੰ ਛੁਡਾ ਲੂੰਗੀ। ਕਿਵੇਂ?
ਭੇਡ ਕਰੀ ਮੈਨੂੰ ਕਹਿੰਦਾ ਆਖੇ, "ਈ, ਮੇਰੀ ਬੱਕਰੀ ਨੂੰ ਮੀਂਗਣਾਂ ਨਹੀਂ ਆਉਂਦੀਆਂ।"
ਕੌਣ ਆਂਹਦਾ?
ਸੀਗਾ ਕੋਈ ਬੰਦਾ।
ਹਾਂ।
ਤੇ ਅਸੀਂ ਉਹ ਐ ਨਹੀਂ ਮੰਨਿਆ ਵੀ ਸਾਨੂੰ ਸ਼ਰਮ ਆਉਂਦੀ ਤੇ ਅਸੀਂ ਬੱਕਰੀਆਂ ਵੇਚ ਦਿਓ ਯਾਰ, ਆਪਾਂ ਨੂੰ ਫਲਾਨੇ ਬੰਦੇ ਨੇ ਐਂ ਕਿਹਾ, ਹਨਾ।
ਹਾਂ, ਹਾਂ।
ਅਸੀਂ ਉਹ ਬੰਦਾ ਹੀ ਛੱਡਤਾ। ਚੱਲ ਪਈ ਨਾ।
ਇਹਦੇ ਨਾਲ ਚੱਲ ਪੈਂਦੀ ਆ।
ਇਹਨੂੰ ਕੀ ਆਂਹਦੇ ਹੁੰਦੇ ਸੀ ਜਦੋਂ ਅੱਗ ਬੁਝ ਜਾਂਦੀ ਸੀਗੀ ਸਾਰੀ ਆਹ?
ਇਹਨੂੰ ਆਂਹਦੇ ਕਾਲੀ ਕੁੱਤੀ ਵਿਹੜੇ ਸੁੱਤੀ।
ਠੀਕ ਆ। ਪਤਾ ਤੈਨੂੰ ਕਾਲੀ ਕੁੱਤੀ ਵਿਹੜੇ ਸੁੱਤੀ, ਹਨਾ? ਇਹ ਜਦੋਂ ਅੱਗ ਬੁਝ ਜਾਂਦੀ ਸੀਗੀ, ਤੜਕੇ ਸੁਆਹ ਇਕੱਠੀ ਕਰਦੇ ਸੀਗੇ ਤੇ ਉਹ ਕਾਲੀ, ਉਹ ਜਦੋਂ ਉੱਠਦੇ ਸੀ ਨਾ ਤੜਕੇ ਅੰਦਰੋਂ ਬਾਹਰ ਆਉਂਦੇ ਹੁੰਦੇ ਸੀ ਹਨੇਰੇ 'ਚ, ਇਹ ਸੁਆਹ ਕਾਲੀ ਕਾਲੀ ਤੇ ਐਂ ਲੱਗਦਾ ਵੀ ਕਾਲੀ ਕੁੱਤੀ ਬੈਠੀ ਆ, ਹਨਾ? ਇਹ ਧੂੰਈ ਦਾ ਨਾਂ ਪਾ ਤਾ ਸੀਗਾ ਉਦੋਂ ਵੀ ਕਾਲੀ ਕੁੱਤੀ ਵਿਹੜੇ ਸੁੱਤੀ।
ਪਾਣੀ ਲਾਉਣ ਜਾਂਦੇ ਹੁੰਦੇ ਸਾਂਗੇ ਤੇ ਮਿੱਡਾ ਕਿੱਲੇ ਲਾ ਆਉਂਦਾ ਸੀ, ਮੁੱਢ ਤੋੜ ਤੋੜ ਵਣਾਂ ਦੇ।
ਅੱਛਾ।
ਬਣ ਜਾਂਦਾ ਫਿਰ ਧੂੰਆਂ।
ਠੀਕ ਆ।
ਪਾਥੀਆਂ ਲੈ ਜਾਂਦੇ ਸਾਂ ਨਾਲ।
ਪਾਣੀ ਉਦੋਂ ਤਾਂ ਕਹਿੰਦੇ ਠੰਡ ਵੀ ਬਾਹਲੀ ਪੈਂਦੀ ਸੀਗੀ, ਪਾਣੀ ਜੰਮ ਜਾਂਦਾ ਸੀ।
ਉਦੋਂ ਪਾਣੀ ਇਉਂ ਜੰਮਦਾ ਸੀ, ਆਹ ਜਿਹੜਾ ਸੂਆ ਤਾਰ ਹੁੰਦਾ ਸੀ ਨਾ, ਤੇ ਉਹ ਥੋੜ੍ਹਾ ਪਾਣੀ ਹੁੰਦਾ ਸੀ ਕਿਆਰੇ 'ਚ ਤੇ ਤੁਰਿਆ ਜਾਂਦਾ ਸੀ, ਜੰਮ ਜਾਂਦਾ।
ਉਵੇਂ ਮੈਨੂੰ ਲੱਗਦਾ ਪੈਰਾਂ ਤੇ ਜ਼ਖਮ ਕਰ ਦਿੰਦਾ ਸੀ, ਆਂਹਦੇ ਸੂਲਾਂ ਵਾਂਗੂ ਚੁਭਦਾ ਸੀ ਪਾਣੀ।
ਬਾਹਲਾ, ਮੈਨੂੰ ਘੱਲਤਾ ਗੇੜਾ ਮਾਰਨ। ਮੈਂ ਕਿਹਾ ਬਈ ਮੈਂ ਹੁਣ ਤਾਂ ਵੇਖਿਆ ਕਿਆਰਾ ਸਿਰੇ ਨਹੀਂ ਚੜ੍ਹਿਆ, ਮੈਂ ਕਿਹਾ ਤੇ ਮੈਂ ਨਹੀਂ ਜਾਂਦਾ ਹੁਣ।
ਹੋ ਗਏ ਹੋਣਗੇ 40-50 ਸਾਲ ਗੱਲ ਨੂੰ, ਹਨਾ ਚਾਚਾ?
50 ਸਾਲ ਹੋ ਗਏ ਹੁਣ ਮੌਜ ਨਾਲ।
ਠੀਕ।
40 ਸਾਲ ਤਾਂ ਇੱਥੇ ਹੋਏ ਨੂੰ ਆ ਕੇ।
ਇੱਥੇ ਆਇਆ, ਖੇਤ ਆਇਆਂ ਨੂੰ 40 ਸਾਲ ਹੋ ਗਏ।
ਇੱਥੇ ਹੋ ਗਏ ਹੋਣੇ 40।
ਠੀਕ ਆ।
ਤੇ ਉੱਥੇ ਤਾਂ ਜ਼ਿਆਦਾ ਚਿਰ ਹੋ ਗਿਆ ਇਸ ਗੱਲ।
50 ਸਾਲ ਦੀ ਗੱਲ ਆ।
50-55 ਸਾਲ ਦੀ।
75 ਸਾਲ ਤੂੰ ਹੋ ਗਿਆ ਹੋਵੇਂਗਾ। 75 ਸਾਲ ਦਾ ਹੋ ਗਿਆ ਤੁਹਾਡਾ ਦਾਦਾ ਤੇ ਹਜੇ ਤੱਕ ਜਵਾਨ ਪਿਆ, ਦਾੜ੍ਹੀ ਕਾਲੀ ਪਈ ਆ, ਹਨਾ ਏਕਮ? ਨਾਲੇ ਬੱਕਰੀਆਂ ਚਾਰੀਆਂ, ਭੇਡਾਂ ਚਾਰੀਆਂ, ਵਾਹੀ ਕੀਤੀ, ਕੱਲਾ ਹਲ ਨਹੀਂ ਵਾਹਿਆ ਗਾ।
ਨਹੀਂ ਵਾਹਿਆ ਹਲ ਵੀ।
ਥੋੜ੍ਹਾ ਵਾਹਿਆ।
ਥੋੜ੍ਹਾ ਵਾਹਿਆ।
ਇੱਕ ਬੋਰੀ ਕਿੰਨੇ ਕੁਆਂਟਲ ਦੀ ਚੱਕਦਾ ਹੁੰਦਾ ਸੀ ਚਾਚਾ ਤੂੰ?
2-2.5 ਮਣ ਦੀ ਬੋਰੀ ਪਤਾ ਹੀ ਨਹੀਂ ਲੱਗਦਾ ਸੀ।
ਕੁਆਂਟਲ ਹੋ ਗਿਆ 2-2.5 ਮਣ।
ਹਾਂ।
80, 100-80 ਕਿੱਲੋ ਐਂ ਮੰਨ ਲਾ।
ਜੇ ਮੈਂ ਕਿਸੇ ਬੰਦੇ ਤੋਂ ਪੰਡ ਚੁਕਾ ਕੇ ਹਰੇ ਦੀ ਲਿਆਉਂਦਾ ਨਾ, ਤੇ ਸਾਰੇ ਪਸ਼ੂਆਂ ਨੂੰ ਮੁੱਕਦਾ ਹੀ ਨਹੀਂ ਸੀ।
ਠੀਕ ਆ।
ਇਹ ਵੇਖ ਲਾ ਤੂੰ, ਸੈਂਚੀਆਂ ਹੁੰਦੀਆਂ ਸੀ ਅੱਗੇ।
ਤੇ ਮੱਝਾਂ ਤੇ ਗਾਈਆਂ?
ਹਾਂ।
ਦੇਸੀ ਗਾਈਆਂ ਤੇ ਮੱਝਾਂ ਹੁੰਦੀਆਂ ਸੀ ਨਾ।
ਉਹਨਾਂ ਨੇ, ਭੁੱਲਰਾਂ ਵਾਲਿਆਂ ਨੇ ਮੇਰਾ ਨਾਂ ਧਰ ਲਿਆ ਕੌਂਟਲ ਚੱਕਣਾ।
ਕਵਿੰਟਲ ਚੱਕਣਾ ਸੀ ਬਈ ਇਹ। ਵੇਖਿਆ? ਤੂੰ ਕਿੰਨਾ ਚੱਕ ਲੈਣਾ ਏਕਮ?
ਬਈ ਖਾਧਾ ਵੀ ਬਹੁਤ ਸੀ।
ਉਦੋਂ ਗੁਆਰੇ ਹੁੰਦੇ ਸੀ, ਮੈਂ ਸੁਣਿਆ ਤੂੰ ਕੱਚਾ ਗੁਆਰਾ ਹੀ ਖਾਈ ਜਾਂਦਾ ਸੀ, ਫਲੀਆਂ ਤੋੜ ਤੋੜ ਕੇ।
ਗੁਆਰਾ, ਚੁੱਬੜ।
ਹਾਂ।
ਮੋਠਾਂ ਦੀਆਂ ਫਲੀਆਂ।
ਠੀਕ ਆ।
ਮੂੰਗੀ ਦੀਆਂ ਤੇ ਗੁੜ ਤਾਂ ਅੰਤ ਹੀ ਨਹੀਂ।
ਖਾਨੇ ਆ, 2 ਮਿੰਟ ਠਰ ਜਾਣ ਦੇ, ਅੱਜ ਠੰਡੀਆਂ ਖਾਣੀਆਂ। ਅੱਜ ਮੀਂਹ ਪਈ ਜਾਂਦਾ। ਲਓ ਵੀ ਦੋਸਤੋ, ਅੱਜ ਪਈ ਜਾਂਦਾ, ਮੀਂਹ ਵਾਲਾ ਮੌਸਮ ਬਣਿਆ ਪਿਆ, ਮੀਂਹ ਪਈ ਜਾਂਦਾ ਹੀ ਮੰਨੋ ਤੁਸੀਂ, ਜਦੋਂ ਠੰਡੀ ਹਵਾ ਚੱਲੀ ਜਾਂਦੀ ਆ, ਹਨਾ। ਤੇ ਅਸੀਂ ਆ ਸਾਡੀ ਧੂਈ ਇੰਨਾ ਮੱਚਦੀ ਆ, ਇੰਨਾ ਧੁਖਦੀ ਆ, ਧੂੰਆਂ ਜਿਹਾ ਕਰੀ ਬੈਠੀ ਆ, ਹਨਾ।
ਪਈ ਜਾਂਦਾ ਹੀ ਆ।
ਗਿੱਲਾ ਰੱਖਤਾ ਬਾਲਣ ਅਸਲ ਵਿੱਚ ਸਿਮਰਨ ਦੂਏ।
ਹੁਣ ਉੱਧਰ ਅੰਦਰ ਵੜ ਗਈ ਜਾ ਕੇ।
ਤੇ ਨਾਲੇ ਅਸੀਂ ਆਪਦੀਆਂ ਗੱਲਾਂ ਬਾਤਾਂ, ਤੁਹਾਨੂੰ ਇੱਕ ਵਧੀਆ ਸੋਹਣਾ ਵਲੌਗ ਵਿਖਾਵਾਂਗੇ, ਪੁਰਾਣੀਆਂ ਗੱਲਾਂ ਬਾਤਾਂ ਕਰਾਂਗੇ, ਬੱਕਰੀਆਂ ਦੀਆਂ ਵੀ ਕਰਾਂਗੇ ਗੱਲਾਂ ਬਾਤਾਂ। ਜਿਹੜੀ ਬੱਕਰੀ ਹੈ ਚਾਚਾ, ਹਨਾ, ਹਾਂ। ਜਿਹਦੇ ਘਰੇ ਬੱਕਰੀ ਆ, ਉਹਦੀ ਧਰਤੀ 'ਚੋਂ ਸੋਨਾ ਉੱਗਣ ਲੱਗ ਪੈਂਦਾ।
ਜਮਾਂ ਉੱਗਰਦਾ।
ਹਨਾ?
ਜਮਾਂ। ਇਹ ਜਿਹੜਾ ਪਿਸ਼ਾਬ ਆ, ਉਹ ਵੀ ਸਿਉਣਾ।
ਉਹ ਵੀ ਸੋਨਾ ਇਹਦਾ।
ਜਿਹੜਾ ਮੀਂਗਣਾ, ਉਹ ਵੀ ਸਿਉਣਾ।
ਹਾਂ।
ਹੈਂ? ਤੇ ਬੱਚੇ ਸਿਉਣਾ।
ਬੱਚੇ ਵੀ ਸਿਉਣਾ ਇਹਦੇ। ਵੀ ਜਿਹਦੇ ਘਰੇ ਬੱਕਰੀ ਆ, ਮੱਝ ਗਾਂ ਹੈਗੀ ਆ, ਉਹਦੇ ਘਰੇ ਮੰਨ ਲਾ ਤੂੰ ਸਿਉਣਾ ਉੱਗਰਦਾ ਧਰਤੀ 'ਚੋਂ।
ਉੱਗਰਦਾ ਹੈ।
ਜੇ ਖੇਤ ਆਪਾਂ ਇਹਨਾਂ ਦੀਆਂ ਮੀਂਗਣਾਂ ਸਿੱਟ ਕੇ ਰੇਹ ਪਾਈ ਆ, ਖਾ ਉੱਥੇ 3 ਸਾਲ ਲੋੜ ਨਹੀਂ ਪੈਂਦੀ, ਹਨਾ?
3 ਸਾਲ ਨਹੀਂ ਲੋੜ।
ਪੱਠੇ ਵੀ ਬਹੁਤ ਸੋਹਣੇ ਹੁੰਦੇ ਆ।
ਹਾਂ, ਜਿੱਥੇ
ਬਿਨਾਂ ਰੇਹ ਸਪਰੇਅ ਤੋਂ। ਤੇ ਸਬਜ਼ੀ ਭਾਜੀ ਕਿੰਨੀ ਵਧੀਆ ਹੁੰਦੀ ਆ ਬਿਨਾਂ ਰੇਹ ਸਪਰੇਅ ਤੋਂ।
ਬਿਨਾਂ ਰੇਹ ਸਪਰੇਅ ਤੋਂ ਹੁੰਦੀ ਆ।
ਹਾਂ, ਹੁਣ ਲਸਣ ਲਾਈ ਆ, ਗੋਭੀ, ਗਾਜਰਾਂ ਲਾਈਆਂ ਹੋਈਆਂ ਸਾਰੀਆਂ। ਗਾਜਰ ਕਿੱਡੀ ਸੋਹਣੀ ਹੋਈ ਖੜੀ ਸਾਡੇ ਵਧੀਆ।
ਭੇਡ ਆਂਹਦੀ ਹੁੰਦੀ ਸੀ ਬੰਦੇ ਨੂੰ ਵੀ ਜੇ ਤੂੰ ਮੈਨੂੰ ਵੇਚਤਾ, ਤੂੰ ਨਹੀਂ ਮੈਨੂੰ ਛੁਡਾ ਸਕਦਾ।
ਠੀਕ ਆ।
ਤੇ ਮੈਂ ਤੈਨੂੰ ਛੁਡਾ ਲੂੰਗੀ।
ਅੱਛਾ।
ਹਾਂ।
ਸਹੀ ਗੱਲ ਆ ਵੀ ਜੇ ਭੇਡਾਂ ਸੀਗੀਆਂ, ਉਹਨੂੰ ਜਦੋਂ ਮਰਜ਼ੀ ਵੇਚ ਲਾ, ਹਨਾ, ਲੋੜ ਆ।
ਵੇਚ ਲਾ, ਹਾਂ, ਹਾਂ।
ਅੜਿਆ ਬੰਦਾ ਵੇਚ ਲੇ।
ਹਾਂ,
ਉਹ ਅੜੇ ਨੂੰ ਛੁਡਾਉਣ ਵਾਲੀ ਗੱਲ ਹੀ ਹੋ ਜਾਂਦੀ। ਹਾਂ, ਅੜੇ ਨੂੰ ਛੁਡਾਉਣ ਵਾਲੀ ਗੱਲ ਹੋ ਜਾਂਦੀ।
ਹਾਂ।
ਤੇ ਮਜਬੂਰੀਆਂ ਸਾਰਿਆਂ ਤੇ ਆਉਂਦੀਆਂ ਰਹਿੰਦੀਆਂ, ਇਹ ਤੰਗੀਆਂ ਤੁਰਸ਼ੀਆਂ।
ਹਾਂ।
ਤੇ ਵੀ ਜਿਹੜੀ ਇਹ ਬੱਕਰੀਆਂ
ਤਾਂ ਹੀ ਰੱਖੀਆਂ ਸੀ ਲੋਕਾਂ ਨੇ ਉਦੋਂ, ਪਾਣੀ ਨਹੀਂ ਲੱਗਦੇ ਹੁੰਦੇ ਸੀ।
ਹੁਣ ਵੀ ਬਹੁਤ ਘਰਾਂ ਦੇ ਵਿੱਚ ਚਾਰ ਪੰਜ ਬੱਕਰੀਆਂ ਹਰ ਇੱਕ ਦੇ ਘਰੇ ਹੈਗੀਆਂ ਹਜੇ ਵੀ ਆਪਣੇ ਪੰਜਾਬ ਦੇ ਵਿੱਚ।
ਹੁਣ ਹੋ ਗਈਆਂ।
ਕੋਈ ਭਾਵੇਂ ਨਾ ਰੱਖੇ, ਚੱਲ ਵੀ ਹੋ ਜਾਂਦਾ ਹਨਾ, ਅੱਡੋ ਅੱਡੀ ਮਨ ਹੁੰਦਾ, ਸੋਚ ਵੀ ਹੁੰਦੀ ਅੱਡੋ ਅੱਡੀ।
ਇੱਥੇ ਜਗਰਾਜ ਦਾ ਮੁੰਡਾ ਆ ਗਿਆ ਸੀ। ਮੈਨੂੰ ਆਂਹਦਾ ਕਿ ਮੈਂ ਲੈਣੀਆਂ।
ਅੱਛਾ।
ਮੈਂ ਕਿਹਾ ਲੈ ਲਾ। ਦਵਾ ਦਿੰਨੇ ਆਂ।
ਠੀਕ ਆ।
ਮੁੜ ਕੇ ਛਾਪਲ ਗਏ।
ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਇਹ ਸਾਂਭਣੀਆਂ।
ਉਹ ਆਂਹਦਾ ਕਿ ਹਰੇਕ ਦੇ ਵੱਸ ਦੀ ਨਹੀਂ ਇਹ।
ਨਹੀਂ, ਵੱਸ ਦੀ ਗੱਲ ਨਹੀਂ ਗੀ।
ਉਹਨਾਂ ਨੇ ਹੁਣ ਥਾਣੇ ਕਹਿੰਦੇ ਰੱਖੀਆਂ ਸੀ ਦੋ ਤੇ ਉਹਨਾਂ ਨੇ ਫੜਾਤੀਆਂ ਉਦੋਂ ਹੀ।
ਹਾਂ।
ਆਹ ਤਾਂ ਬਚ ਗਈ ਆ ਕੇ ਯਾਰ ਪੱਠ ਜੀ।
ਹਾਂ।
ਖੁੱਲ੍ਹੀ ਫਿਰਦੀ ਆ ਹੁਣ।
ਇੱਕ ਨਾ ਬਈ ਅਸੀਂ ਸਾਡੇ ਗੁਆਂਢ ਚੋਂ ਪੱਠ ਲੈ ਕੇ ਆਂਦੀ ਆ, ਇੱਕ ਮੈਂ ਲੈ ਕੇ ਆਂਦੀ ਸੀਗੀ, ਇੱਕ ਚਾਚੇ ਕਨੋਂ ਦਵਾ ਕੇ ਲਿਆਂਦੀ ਆ। ਤੇ ਜਿਹੜੀ ਆਪਾਂ ਲਿਆਂਦੀ ਸੀ ਉਹ ਤਾਂ ਰਿਸ਼ਤੇਦਾਰ ਲੈ ਗਏ ਹਨਾ, ਉਹਨਾਂ ਕੋਲੇ ਬਹੁਤ ਸੋਹਣੀ ਆ, ਸੂਣ ਵਾਲੀ ਵੀ ਨਿਕਲੀ ਪੱਠ ਉਹ। ਤੇ ਇੱਕ ਇਹਨਾਂ ਨੂੰ ਦਵਾ ਕੇ ਲਿਆਂਦੀ ਆਪਾਂ, 3-4 ਮਹੀਨਿਆਂ ਦੀ ਪੱਠ ਆ। ਉੱਥੇ ਜਿੱਥੋਂ ਆਪਾਂ ਲੈ ਕੇ ਆਂਦੀ ਆ, ਉੱਥੇ ਛੋਟੇ ਜਿਹੇ ਪਿੰਜਰੇ ਦੇ ਵਿੱਚ ਸੀਗੀ ਉਹ ਕੈਦ, ਉੱਤੇ ਉਹਦੇ ਝੁੱਲ ਜਿਹਾ ਸਿੱਟਿਆ ਪਿਆ ਸੀਗਾ ਤੇ ਡਾਹਣੀਆਂ ਡੇਕ ਦੀਆਂ ਤੋੜ ਕੇ ਪਾ ਦਿੰਦੇ ਸੀ ਲਿਆ ਕੇ। ਉਹ ਵਿਚਾਰੀ ਸੁੱਕੀ ਜਿਹੀ ਪਈ ਸੀਗੀ ਤੇ ਜਿੱਦਾਂ ਦੀ ਇੱਥੇ ਲਿਆ ਕੇ ਛੱਡੀ ਆ, ਨਾਲੇ ਤਾਂ ਰਹਿੰਦੀ ਖੁੱਲ੍ਹੀ ਆ ਉਹ। ਬਾਕੀ ਜਿਹੜਾ ਮੂੰਗਫਲੀ ਦਾ ਨੀਰਾ ਉਹ ਢੇਰ ਲਾਇਆ ਹੋਇਆ, ਉਹਦੇ ਤੇ ਕਾਗਜ਼ ਪਾ ਕੇ ਉਹਦਾ ਇੰਨਾ ਕੁ ਮੂੰਹ ਰੱਖਿਆ ਵੀ ਜਿੱਥੋਂ ਇਹ ਚੱਕ ਕੇ ਪਾਉਂਦੇ ਆ। ਤੇ ਸਾਰੀ ਦਿਹਾੜੀ ਨੀਰੇ ਤੇ ਸੁੱਕੇ ਤੇ ਲੱਗੀ ਰਹਿੰਦੀ ਆ, ਜਦੋਂ ਚਿੱਤ ਕਰਦਾ ਪਾਣੀ ਪੀ ਲੈਂਦੀ ਆ। ਤੇ ਪੱਠ ਉਹੀ ਮੈਨੂੰ ਲੱਗਦਾ 8-10 ਦਿਨ ਹੋ ਗਏ ਲਿਆਂਦੀ ਨੂੰ, ਹਨਾ?
ਹਾਂ, ਹਾਂ।
ਤੇ 8-10 ਦਿਨਾਂ ਵਿੱਚ ਦੀ ਉਹ ਰੰਗ ਫੜ ਗਈ ਹੈ ਪੱਠ।
ਜੁਗਨੂ ਕੇ ਕਰਾਉਂਦਾ ਸੀ ਉੱਤੇ।
ਹਾਂ।
ਆਂਹਦਾ ਉਹ ਹੈ।
ਉਹ ਸਿਆਣ ਨਹੀਂ, ਜੁਗਨੂ ਨੂੰ ਇੱਥੇ ਵੀ ਨਹੀਂ ਸਿਆਣ ਆਈ ਗੀ। ਜਿਹੜੀ ਆਪਾਂ ਲੈ ਕੇ ਆਂਦੀ ਸੀਗੀ ਉਹਦਾ ਰੰਗ ਬਦਲਤਾ ਸੀ ਤੇ ਜਿਹੜੀ ਇਹਨਾਂ ਦੀ ਲਿਆਂਦੀ ਉਹਦੀ ਨਹੀਂ ਸਿਆਣ ਆਈ।
ਇਹ ਆਂਹਦਾ ਉਹ ਹੈ।
ਵੀ ਜਿੱਥੇ ਸਾਂਭ ਸੰਭਾਲ ਹੁੰਦੀ ਹੈ ਪਸ਼ੂ ਦੀ, ਆਪਣੇ ਬਈ ਚਾਚੇ ਕੋਲ ਘੱਟੋ ਘੱਟ ਪੰਜ ਸੱਤ ਨਗ ਆ ਤੇ ਉਹਦੇ ਵਿੱਚ ਜਿਹੜੀ ਅੰਬਰਸਰੀਆਂ ਬੀਟਲ ਨਸਲ ਦੀਆਂ ਬੱਕਰੀਆਂ ਤੇ ਅੰਬਰਸਰੀ ਬੱਕਰੀਆਂ ਪਾਕਿਸਤਾਨੀ ਰੰਗ, ਜਿਹਨੂੰ ਪਾਕਿਸਤਾਨ ਦੇ ਵਿੱਚ ਕਹਿੰਦੇ, ਲੰਮੇ ਕੰਨਾਂ ਵਾਲੀਆਂ ਲਾਲ ਡੱਬੀਆਂ ਬੱਕਰੀਆਂ ਬਹੁਤ ਸੋਹਣੀਆਂ। ਆਪਾਂ ਤੁਹਾਨੂੰ ਐਸਾਂ ਘੈਂਟ ਬੱਕਰੀਆਂ ਥੋੜ੍ਹੀਆਂ ਰੱਖੀਆਂ ਪਰ ਚੰਗੀਆਂ ਰੱਖੀਆਂ ਹੋਈਆਂ। ਤੇ ਪਰ ਇੰਨਾ ਵੀ ਹੁਣ ਜਿਵੇਂ ਪੋਹ ਦਾ ਮਹੀਨਾ ਚੱਲੀ ਜਾਂਦਾ ਹਨਾ, ਤੇ ਸੂਣਗੀਆਂ ਉਹ 10-15 ਦਿਨਾਂ ਨੂੰ, ਪਰ ਕਿਉਂਕਿ ਇਹ ਬੰਦਾ ਹੰਢਿਆ ਵਰਤਿਆ, ਭੇਡਾਂ ਚਾਰੀਆਂ, ਬੱਕਰੀਆਂ ਚਾਰੀਆਂ, ਇਹ ਸਾਂਭ ਲੈਣਗੇ ਬੱਚਿਆਂ ਨੂੰ ਜੀ। ਮਾੜੀ ਮੋਟੀ ਢਿੱਲ ਮੱਠ ਹੁੰਦੀ ਹੈ। ਪਹਿਲੀ ਗੱਲ ਤਾਂ ਦੁੱਧ ਵਾਲੀ ਬੱਕਰੀ ਜਿਹੜੀ ਹੈਗੀ ਉਹਦੇ ਬੱਚੇ ਨੂੰ ਢਿੱਲ ਮੱਠ ਹੁੰਦੀ ਨਹੀਂ, ਦੁੱਧ ਵਧੀਆ ਮਿਲੀ ਜਾਂਦਾ ਰਹਿੰਦਾ। ਤੇ ਬਾਕੀ ਇਹਨਾਂ ਦੀ ਸਾਂਭ ਸੰਭਾਲ ਬਹੁਤ ਵਧੀਆ। ਹੁਣ ਵੀ ਹਜੇ ਤੱਕ ਆਪਣੀਆਂ ਤਾਂ ਬਾਹਰ ਕੱਢੀਆਂ ਤੇ ਇਹਨਾਂ ਨੇ ਹਜੇ ਤੱਕ ਅੰਦਰੋਂ ਨਹੀਂ ਕੱਢੀਆਂ ਬਾਹਰ, ਉੱਥੇ ਹੀ ਆ ਨਿੱਘੇ ਥਾਂ ਬੈਠੀਆਂ ਆਰਾਮਦਾਰੀ ਦੇ ਨਾਲ। ਤੇ ਹੁਣ ਥੋੜ੍ਹੇ ਜਿਹੇ ਕਾਹਲ ਜਿਹੀ ਕਰਦਾ ਸੀਗਾ, ਮੈਂ ਕਿਹਾ ਚੱਲ ਆਪਾਂ ਇੱਕ ਨਿੱਕਾ ਜਿਹਾ ਵਲੌਗ ਬਣਾਈਏ, ਦੋਸਤਾਂ ਨਾਲ ਸਾਂਝਾ ਕਰਾਂਗੇ। ਤੇ ਇਹਨਾਂ ਨੂੰ ਬਹਾ ਲਿਆ ਟਿਕਾ ਕੇ ਦੋਵੇਂ। ਆਹ ਮੁੰਡਾ ਬੈਠਾ ਚਾਚੇ ਦਾ ਹਰਦੀਪ ਸਿੰਘ, ਆਹ ਚਾਚਾ ਬੈਠਾ, ਨਾਲੇ ਧੂੰਈਂ ਸੇਕੀ ਜਾਂਦੇ, ਨਾਲੇ ਅਸੀਂ ਨਿੱਕੀਆਂ ਨਿੱਕੀਆਂ ਆਪਦੀਆਂ ਗੱਲਾਂ ਕਰੀ ਜਾਂਦੇ ਹਾਂ। ਤੇ ਬੱਕਰੀਆਂ ਵੀ ਜਿਹਦੇ ਘਰੇ ਹੈਗੀਆਂ, ਆਪਾਂ ਉਹ ਗੱਲ ਕਰਦੇ ਸੀ ਵੀ ਇਹ ਉਹ ਧਰਤੀ 'ਚੋਂ ਸੋਨਾ ਉੱਗਣ ਲੱਗ ਪੈਂਦਾ। ਉੱਥੇ ਹੁਣ ਜਿਵੇਂ ਅਸੀਂ ਵੀ ਸਬਜ਼ੀ ਲਾ ਬਿਨਾਂ ਰੇਹ ਸਪਰੇਅ ਤੋਂ, ਪੱਠੇ ਬਿਨਾਂ ਰੇਹ ਸਪਰੇਅ ਤੋਂ ਹੋ ਜਾਂਦੇ ਆ, ਸਪਰੇਅ ਵੀ ਨਹੀਂ ਕਰਨ ਦੀ ਲੋੜ ਪੈਂਦੀ ਗੀ। ਜਿੱਥੇ ਆਪਾਂ ਵੱਧ ਜ਼ਹਿਰਾਂ ਪਾਉਣੇ ਆ ਨਾ, ਵੀ ਜਿਵੇਂ ਯੂਰੀਆ ਪਾਤੀ, DAP, ਉਹ ਜ਼ਿੰਕਾਂ ਜੁੰਕਾਂ ਸਿੱਟੀ ਜਾਂਦੇ ਆ, ਉੱਥੇ ਬਿਮਾਰੀਆਂ ਵੀ ਵੱਧ ਆਉਂਦੀਆਂ। ਕੱਲੀ ਰੂੜੀ ਦੀ ਰੇਹ ਤੇ ਆਪਾਂ ਇੱਕ ਸਪਰੇਅ ਨਹੀਂ ਕਰੀ, ਹਨਾ?
ਕੋਈ ਨਹੀਂ ਕਰੀ ਆਪਾਂ ਤਾਂ।
ਸਬਜ਼ੀ ਗੋਭੀ ਤੇ ਵੀ ਇੱਕ ਸਪਰੇਅ ਨਹੀਂ ਕਰੀ ਬਈ। ਇੱਧਰਲੇ ਪਾਸੇ ਹੋ ਜਾ ਮਾੜਾ ਜਿਹਾ, ਧੂੰਆਂ ਬਾਹਲਾ ਆਈ ਜਾਂਦਾ। ਗੋਭੀ ਤੇ ਵੀ ਕੋਈ ਜਿਵੇਂ ਸੁੰਡੀ ਪੈ ਪੱਠਿਆਂ ਤੇ ਤੁਸੀਂ ਇੱਕ ਕਰੀ, ਮੈਂ ਇੱਕ ਵੀ ਨਹੀਂ ਕਰੀ।
ਪੱਠਿਆਂ ਤੇ ਵੀ ਇੱਕ ਕਰੀ ਆ। ਅਸੀਂ ਇੱਕ ਕਰੀ ਆ।
ਅਸੀਂ ਇੱਕ ਵੀ ਨਹੀਂ ਕਰੀ ਗੀ।
ਉਹ ਪੱਠਿਆਂ ਤੇ ਤੁਸੀਂ ਮਤਲਬ ਉਹ ਸ਼ੌਂਕ ਨਾਲ ਹੀ ਕਰਤੀ ਹੋਣੀ ਆ, ਉਹ ਕਣਕ ਤੇ ਹਿੜਕਦਿਆਂ ਨੇ।
ਸ਼ੌਂਕ ਨਾਲ ਨਹੀਂ, ਰੇਹ ਪਾਤੀ ਬਾਹਲੀ ਰੂੜੀ ਦੀ।
ਰੂੜੀ ਦੀ ਰੇਹ ਵਾਧੂ ਸਿੱਟਤੀ ਅਸੀਂ ਤਾਂ।
ਤੂੰ ਰੂੜੀ ਕਰਾਏ ਨਾਲ ਖਿੱਚਤੀ ਨਾ ਜ਼ਿਆਦੇ, ਵੀ ਹਿਸਾਬ ਹਿਸਾਬ ਨਾਲ ਪਈ ਜਾਵੇ
ਹਾਂ,
ਹਾਂ।
ਤਾਂ ਬਹੁਤ ਵਧੀਆ ਰਹਿੰਦੀ ਆ।
ਕੰਤੂ ਤੋਂ ਲਿਆਂਦਾ ਵੀ ਉਹ ਉਗਰਿਆ ਨਾ, ਅਸੀਂ ਕੰਤੂ ਲਾਂਭਾ ਦੇਈ ਜਾਈਏ
ਹੁਣ ਸਾਲ ਦੋ ਸਾਲ ਤਾਂ ਲੋੜ ਹੀ ਨਹੀਂ ਹੁਣ।
ਹਾਂ,
ਤੇ ਮੁੜ ਕੇ ਜਗਮੀਤ ਤੋਂ ਲਿਆ ਕੇ ਬੀਜਿਆ।
ਉਹ ਪਾ ਰੇਹ ਵੱਧ ਦਿੱਤੀ।
ਆਹੋ, ਤੇ ਮੈਂ ਇਹਨੂੰ ਜਦੋਂ ਜਗਮੀਤ ਵਾਲਾ ਵੀ ਮੱਚ ਗਿਆ ਨਾ, ਮੈਂ ਕਿਹਾ ਉਹ ਉਹਨਾਂ ਦਾ ਨਹੀਂ ਕਸੂਰ, ਆਪਣਾ ਕਸੂਰ ਆ।
ਹਾਂ, ਸਹੀ ਗੱਲ ਆ, ਰੇਹ ਵੱਧ ਪਾਤੀ ਰੂੜੀ ਦੀ।
ਰੇ ਵੱਧ ਪਾਤੀ। ਉਧਰ ਤਾਂ ਬਰਸੀਨ ਉਗਰਿਆ ਨਹੀਂ, ਤੇਰੇ ਘਰ ਦੇ ਬਰਾਬਰ ਬਰਾਬਰ ਉਗਰਿਆ, ਇਧਰੋਂ ਪਾਣੀ ਗਾਂਹ ਤੁਰਿਆ ਗਿਆ।
ਹਾਂ, ਸਹੀ ਗੱਲ ਆ। ਇੱਕ ਦੋਸਤੋ, ਬੱਕਰੀਆਂ ਜਿਵੇਂ ਘਰ ਦੇ ਵਿੱਚ ਰੱਖੀਆਂ ਹਨਾ, ਲੋਕ ਬੱਕਰੀਆਂ ਵਾਲਾ ਕਹਿਣ ਲੱਗ ਪੈਂਦੇ ਆ, ਲੋਕ ਸੰਗ ਮੰਨਦੇ ਆ ਖਣੀ ਆਪਾਂ ਨੂੰ ਬੱਕਰੀਆਂ ਵਾਲਾ ਕਹਿਣਗੇ, ਤੇ ਬੱਕਰੀਆਂ ਕੁਛ ਤਾਂ ਤਾਂ ਹੀ ਨਹੀਂ ਰੱਖਦੇ। ਹੁਣ ਆਪਣੇ ਆਹ ਘੁੰਮ ਕੇ ਦਿਖਾਈ ਵਿਹੜੇ ਦੇ ਵਿੱਚ ਕਿੰਨੀਆਂ ਬੱਕਰੀਆਂ ਫਿਰਦੀਆਂ, ਬੱਕਰੀਆਂ ਹੀ ਬੱਕਰੀਆਂ ਚਾਰ ਚੁਫੇਰੇ, ਉਹ ਪਰੇ ਬਰਬਰੀ ਖੜੀਆਂ, ਇੱਧਰ ਖੜੀਆਂ, ਬੀਟਲ ਉੱਧਰ ਖੁੱਲ੍ਹੀਆਂ ਫਿਰਦੀਆਂ, ਥਾਂ ਥਾਂ 'ਤੇ ਬੱਕਰੀਆਂ ਹੀ ਬੱਕਰੀਆਂ। ਪਰ ਜਿਹੜੇ ਵੱਡੇ ਵੱਡੇ ਘਰਾਂ, ਕੋਠੀਆਂ, ਕਾਰਾਂ ਵਾਲੇ ਘਰ ਆ ਹਨਾ, ਬਹੁਤ ਤਕੜੀਆਂ ਕੋਠੀਆਂ, ਉਹਨਾਂ ਕੋਲੇ ਕੁੱਤੇ ਰੱਖੇ ਆ, ਉਹਨਾਂ ਨੂੰ ਕੋਈ ਕੁੱਤਿਆਂ ਵਾਲਾ ਕੋਈ ਨਹੀਂ ਕਹਿੰਦਾ ਗਾ। ਕੋਈ ਬੰਦਾ ਕਹਿ ਕੇ ਵਿਖਾਵੇ, ਉਹ ਗਲ ਨੂੰ ਆਉਣਗੇ ਹਨਾ, ਵੀ ਯਾਰ ਸਾਡੇ ਤਾਂ ਇਹ ਫੈਮਿਲੀ ਦਾ ਮੈਂਬਰ ਆ, ਇਹਦਾ ਜਿੰਮੀ ਨਾਂ ਰੱਖਿਆ, ਟੇਮੀ ਫਲਾਨਾ ਧਮਕਾ ਨਾਂ ਰੱਖਿਆ ਇਹਦਾ ਤਾਂ। ਤੇ ਜੇ ਕਿਸੇ ਨੇ ਵਿਚਾਰੇ ਮੇਰੇ ਵਰਗੇ ਗਰੀਬ ਬੰਦੇ ਨੇ ਬੱਕਰੀ ਰੱਖ ਲਈ ਤਾਂ ਉਹਨੂੰ ਬੱਕਰੀਆਂ ਵਾਲਾ ਕਹਿਣ ਲੱਗ ਪੈਂਦੇ, ਕਿਉਂ ਉਹ ਬੋਲਦਾ ਨਹੀਂ ਨਾ, ਉਹ ਕਹਿੰਦਾ ਨਹੀਂ ਕਿਸੇ ਨੂੰ ਕੁਛ ਵੀ ਯਾਰ ਤੂੰ ਮੈਨੂੰ ਕਿਉਂ ਕਹਿੰਦਾ। ਅਗਲਾ ਕਹਿੰਦਾ ਯਾਰ ਆਪਾਂ ਟਾਈਮ ਪਾਸ ਕਰਦੇ ਹਾਂ ਭਰਾਵਾ, ਤੇ ਕੋਈ ਕਹੀ ਜਾਂਦਾ ਕਹੀ ਜਾਣ ਦੇ। ਤੇ ਜਿਨ੍ਹਾਂ ਦੇ ਚੰਗੇ ਕੁੱਤੇ ਰੱਖੇ ਆ, ਸ਼ੌਂਕ ਆ ਹਰ ਇੱਕ ਬੰਦੇ ਨੂੰ, ਰੱਖਣੇ ਵੀ ਚਾਹੀਦੇ ਆ। ਤੇ ਉਹ ਸੰਗਲੀ ਪਾ ਕੇ ਗਲੀ 'ਚ ਲੈ ਕੇ ਜਾਂਦੇ ਆ, ਉਹਨਾਂ ਦਾ ਸਟੇਟਸ ਬਣ ਜਾਂਦਾ, ਉਹ ਸਿੰਬਲ ਬਣ ਜਾਂਦਾ ਹਨਾ। ਤੇ ਉਹ ਕੁੱਤੇ ਨਾਲ ਵੀ ਪੈਂਦੇ ਆ, ਨਾਲ ਰੋਟੀਆਂ ਖਾਂਦੇ ਆ, ਨਾਲ ਬਿਸਕੁਟ ਖਾਂਦੇ ਆ ਮਹਿੰਗੇ, ਚੰਗੀਆਂ ਫੀਡਾਂ ਜਿਹੜੀਆਂ 1200-1200 ਨੂੰ ਕਿੱਲੋ ਆਉਂਦੀਆਂ ਨਾ, ਕੈਨਲ ਦੀਆਂ ਫੀਡਾਂ ਆਉਂਦੀਆਂ ਵਧੀਆ, ਹੋਰ ਜਾਣੀ ਕਿ ਆਪਾਂ ਨੂੰ ਤਾਂ ਪਤਾ ਹੀ ਨਹੀਂ ਆ ਕਿੰਨੀਆਂ ਕਿੰਨੀਆਂ ਹੈਗੀਆਂ, ਪੈਡੀਗਰੀ ਆਉਂਦੀਆਂ। ਇਹਨਾਂ ਨੂੰ ਆਪਾਂ ਕੀ ਪਾਉਣੇ ਆ? ਸੁੱਕਾ ਨੀਰਾ। ਤੇ ਬੰਦਾ ਫੇਰ ਵੀ ਕਹਿੰਦਾ ਸ਼ੌਂਕ ਨਾਲ ਰੱਖੀਆਂ, ਉਹਨੂੰ ਕਹਿੰਦੇ ਬੱਕਰੀਆਂ ਵਾਲੇ ਇਹ। ਆਪਾਂ ਨੂੰ ਵੀ ਇੱਕ ਆਪਣੇ ਵੈਸੇ ਤਾਂ ਸਾਰੇ ਰਿਸ਼ਤੇਦਾਰਾਂ ਨੇ ਸਹਿਯੋਗ ਕਰਿਆ ਆਪਣਾ, ਆਪਾਂ ਤੋਂ ਵੇਖ ਕੇ ਰੱਖੀਆਂ ਵੀ ਆ, ਪਰ ਇੱਕ ਬੰਦਾ ਇਹੋ ਜਿਹਾ ਵੀ ਨਿਕਲਿਆ ਸੀ ਆਪਣੀ ਰਿਸ਼ਤੇਦਾਰੀ ਦੇ ਵਿੱਚ ਜਿਹਨੂੰ ਆਪਾਂ ਬੰਦੇ ਨੂੰ ਛੱਡ ਹੀ ਦਿੱਤਾ, ਜਿਹਨੇ ਆਪਾਂ ਨੂੰ ਝੇੜ ਕਰੀ ਸੀ, ਮੇਰੀ ਬੱਕਰੀ ਨੂੰ ਮੀਂਗਣਾ ਨਹੀਂ ਆਉਂਦੀਆਂ। ਆਪਾਂ ਪਰ ਉਹਦਾ ਕੋਈ ਜਵਾਬ ਨਹੀਂ ਦਿੱਤਾ ਗਾ, ਆਪਾਂ ਬੱਕਰੀਆਂ ਨਹੀਂ ਛੱਡੀਆਂ, ਉਹਨੂੰ ਵੀ ਸੰਗ ਆਉਂਦੀ ਸੀ ਆਪਾਂ ਨੂੰ ਵੀ ਕਹਿ ਦਈਏ ਉਹਨੇ ਆਪਾਂ ਨੂੰ ਰਿਸ਼ਤੇਦਾਰ ਨੇ ਸਾਡੇ ਨੇ ਇਹ ਕਹਿ ਤਾ ਵੀ ਸ਼ਰਮ ਮੰਨ ਕੇ ਆਪਾਂ ਬੱਕਰੀਆਂ ਛੱਡਤੀਆਂ, ਆਪਾਂ ਰਿਸ਼ਤੇਦਾਰ ਹੀ ਛੱਡਤਾ ਉਹ। ਕਿ ਗਲਤ ਆ ਗੱਲ ਸਿਮਰਨ? ਸਹੀ ਆ ਨਾ? ਅਸੀਂ ਰਿਸ਼ਤੇਦਾਰ ਹੀ ਛੱਡਤਾ।
ਕਿਵੇਂ?
ਝੇੜ ਕਰੀ ਮੈਨੂੰ ਕਹਿੰਦਾ ਆਖੇ ਈ ਮੇਰੀ ਬੱਕਰੀ ਨੂੰ ਮੀਂਗਣਾ ਨਹੀਂ ਆਉਂਦੀਆਂ।
ਕੌਣ ਆਦਾ ਹਾਂ
ਸੀਗਾ ਕੋਈ ਬੰਦਾ। ਤੇ ਅਸੀਂ ਉਹ ਐ ਨਹੀਂ ਮੰਨਿਆ ਵੀ ਸਾਨੂੰ ਸ਼ਰਮ ਆਉਂਦੀ ਤੇ ਅਸੀਂ ਬੱਕਰੀਆਂ ਵੇਚ ਦਿਓ ਯਾਰ, ਆਪਾਂ ਨੂੰ ਫਲਾਨੇ ਬੰਦੇ ਨੇ ਐਂ ਕਿਹਾ ਹਨਾ।
ਹਾਂ ਹਾਂ,
ਅਸੀਂ ਉਹ ਬੰਦਾ ਹੀ ਛੱਡਤਾ, ਉਹਦੇ ਕੋਲੇ ਜਾਣਾ ਹੀ ਛੱਡਤਾ, ਖਤਮ ਕਰਤੀ ਕਹਾਣੀ ਉਹਦੀ।
ਠੀਕ ਹੈ।
ਨਾ ਉਹਨੂੰ ਉਦੋਂ ਕੋਈ ਜਵਾਬ ਦਿੱਤਾ ਵੀ ਕਹੀ ਜਾਂਦਾ ਕਹੀ ਜਾਣ ਦੇ, ਕੋਈ ਟੈਨਸ਼ਨ ਵਾਲੀ ਗੱਲ।
ਮੈਂ ਕਿਹਾ ਤੈਨੂੰ ਆਂਹਦਾ ਸੀ ਆ ਬੱਕਰੀਆਂ ਵਾਲਿਆ।
ਉਹ ਕਹੀ ਜਾਂਦਾ, ਕੋਈ ਕਹੀ ਜਾਣ ਦੇ, ਕੋਈ ਚੱਕਰ ਨਹੀਂ ਹੁੰਦਾ ਐਂ ਤਾਂ।
ਇਹ ਅੱਗੇ ਅੱਗੇ ਸ਼ਰਮ ਮੰਨਦੇ ਸੀ ਦੁਨੀਆ।
ਹੁਣ ਨਹੀਂ ਮੰਨਦੇ, ਹੁਣ ਤਾਂ ਸਾਰੇ ਯਾਰ ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਬੱਕਰੀਆਂ।
ਕੌਣੇ 20-20 ਕਿੱਲਿਆਂ ਵਾਲੇ ਕੋਲੇ ਬੱਕਰੀਆਂ।
ਹਾਂ। ਤੇ ਦੋਸਤੋ, ਇਹ ਜਿਹੜੀ ਗੱਲਬਾਤ ਆ ਨਾ, ਇਹਦੇ ਵਿੱਚ
ਜਿਹਦਾ ਇਸ ਵੇਲੇ ਨਾਂ ਨਹੀਂ ਲੈਂਦੇ, ਉਹਨਾਂ ਕੋਲੇ ਵੀ ਆ।
ਨਿੱਕੀਆਂ ਮੋਟੀਆਂ ਚੋਟਾਂ ਕਹਿੰਦੇ ਹੁੰਦੇ ਨਾ ਵੀ ਕਿਸੇ ਤੇ ਲੱਗ ਜਾਂਦੀਆਂ ਹੁੰਦੀਆਂ, ਕੋਈ ਉਹਦਾ ਗੁੱਸਾ ਨਹੀਂ ਮੰਨਣਾ ਹੁੰਦਾ ਗਾ, ਚੱਲੀ ਜਾਂਦਾ ਹੁੰਦਾ ਇਹ। ਜਦੋਂ ਆਪਾਂ ਇਹ ਜਿਹੀਆਂ ਚੀਜ਼ਾਂ ਗੱਲਾਂ ਬਾਤਾਂ ਕਰਦੇ ਹਾਂ, ਇੱਕ ਤਰ੍ਹਾਂ ਦੀ ਇਹ ਸੱਥ ਹੀ ਬਣ ਜਾਂਦੀ ਹੈ, ਕਿਉਂਕਿ ਅਸੀਂ ਖੇਤ ਦੇ ਵਿੱਚ ਬੈਠੇ ਹਾਂ। ਜੇ ਪਿੰਡ 'ਚ ਹੁੰਦੇ ਤਾਂ ਬੈਂਚ ਡਾਹਿਆ ਹੁੰਦਾ ਸਾਡਾ, ਸੱਥ 'ਚ ਬੈਠੇ ਹੁੰਦੇ, ਕੰਮ ਤੋਂ ਫ੍ਰੀ ਹੋ ਕੇ ਆਪਦਾ ਕੰਮ ਧੰਦਾ ਨਿਬੇੜ ਕੇ। ਪਰ ਅਸੀਂ ਪਿੰਡ 'ਚ ਨਹੀਂ, ਪਿੰਡ 'ਚ ਨਾਲੇ ਆਪਾਂ 100 ਚੁਗਲੀ ਸੁਣਦੇ, 100 ਕਿਸੇ ਨਾਲ ਲੜਾਈ ਝਗੜਾ ਕਰਦੇ। ਇੱਥੇ ਖੇਤ 'ਚ ਬੈਠੇ ਆ, ਨਾਲੇ ਤਾਂ ਆਪਦੇ ਪਸ਼ੂ ਸਾਂਭ ਲਏ ਆ, ਪੱਠੇ ਨੀਰੇ ਦਾ ਨਿਬੇੜਤਾ ਕੰਮ, ਪਾਣੀ ਧਾਣੀ ਦਾ ਨਿਬੇੜਤਾ। ਤੇ ਆਹ ਅਸੀਂ ਹੁਣ ਆਪਦੀਆਂ ਇੱਥੇ ਧੂਈ ਤੇ ਬਹਿ ਕੇ ਚਾਰ ਗੱਲਾਂ ਕਰ ਲਈਆਂ, ਨਾਲੇ ਤੁਹਾਡੇ ਨਾਲ ਸਾਂਝੀਆਂ ਕਰ ਲਈਆਂ। ਜੇ ਤੁਹਾਨੂੰ ਸਾਡੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਸਾਨੂੰ ਕੋਈ ਵਿਚਾਰ ਭਾਈ ਸ਼ਾਬਾਸ਼ ਦੇ ਦਿਓ, ਤੇ ਜੇ ਨਾ ਚੰਗੀਆਂ ਲੱਗੀਆਂ ਤਾਂ ਗਾਲਾਂ ਤਾਂ ਵਿਦਵਾਨ ਕੱਢ ਹੀ ਦਿੰਦੇ ਹੁੰਦੇ ਆ, ਹਨਾ, ਚੈਨਲਾਂ ਦੇ ਉੱਤੇ, ਫੇਸਬੁੱਕ ਤੇ ਜਾਂ ਯੂਟਿਊਬ ਤੇ। ਗਾਲਾਂ ਤਾਂ ਫਿਰ ਉਹ ਬੰਦੇ ਦੇ ਕਰਮਾਂ 'ਚ ਲਿਖੀਆਂ ਹੁੰਦੀਆਂ ਜਿਹਨੇ ਮਾੜਾ ਮੋਟਾ ਕੋਈ ਚੰਗਾ ਕੰਮ ਜਾਂ ਚੰਗੀ ਗੱਲ ਸਿਖਾਈ ਹੁੰਦੀ ਆ। ਪਰ ਆਪਾਂ ਇਹ ਨਿੱਕੀਆਂ ਨਿੱਕੀਆਂ ਗੱਲਾਂ ਸੀ ਬਈ ਕੰਮ ਧੰਦੇ ਦੀਆਂ, ਤੇ ਜਿਨ੍ਹਾਂ ਨੇ ਬੱਕਰੀਆਂ ਰੱਖੀਆਂ ਜਾਂ ਕੋਈ ਪਸ਼ੂ ਦਾ ਕੰਮ ਕੀਤਾ, ਉਹ ਬੰਦੇ ਜਾਣਦੇ ਵਾਕਈ ਇਹਨਾਂ ਦੇ ਵਿੱਚ ਕੁਛ ਹੈਗਾ। ਇਹ ਸੋਨੇ ਦੇ ਆਂਡੇ ਦੇਣ ਵਾਲੀਆਂ ਮੁਰਗੀਆਂ ਹੀ ਆ। ਤੇ ਇਹ ਚੱਲਣਾ ਪੈਂਦਾ ਸਹਿਜ ਮਤੇ, ਸਹਿਜ ਮਤੇ ਚੱਲਾਂਗੇ। ਕਹਿੰਦੇ ਸਹਿਜ ਪੱਕੇ ਸੋ ਮੀਠਾ ਹੋਏ, ਤੇ ਫਿਰ ਹੀ ਫਲ ਮਿੱਠਾ ਲੱਗਦਾ ਬਈ ਇਹਨੂੰ। ਇੰਨੀਆਂ ਕੁ ਆਪਣੀਆਂ ਸੀਗੀਆਂ ਅੱਜ ਦੇ ਵਲੌਗ ਦੇ ਵਿੱਚ ਬਈ ਗੱਲਾਂ ਬਾਤਾਂ। ਧੰਨਵਾਦ ਦੋਸਤੋ। ਚਾਚਾ, ਧੰਨਵਾਦ ਕਰਦੇ ਆਪਣੇ ਦੋਸਤਾਂ ਦਾ ਸਾਰਿਆਂ ਦਾ। ਠੀਕ ਆ ਜੀ।
ਬਰਕੰਤੀ ਸੀ, ਭੇਡਾਂ ਰੱਖੀਆਂ ਦੋ ਘਰਾਂ ਦੀਆਂ। ਤੇ ਉਹਨਾਂ ਦੇ ਨਾ ਪਿੱਤਲ ਦੇ ਬੱਠਲ ਏਡੇ ਏਡੇ। ਅੱਛਾ। ਤੇ ਉਹਨਾਂ ਨੇ ਨਾ ਭਰਤੇ ਦਾਣਿਆਂ ਦੇ। ਮਾਂ ਤੇ ਗਈ ਛਾਂ ਲੀਲੇ ਦੀ ਮਾਂ। ਅੱਛਾ। ਉੱਥੇ ਜਦੋਂ ਉਹਨਾਂ ਨੇ ਦਾਣਿਆਂ ਦੇ ਛੱਡਤੇ ਨਾ ਛੱਤਰੇ, ਤੇ ਛਾਂ ਕਰੇ, ਵਾਹ ਵਾਹ ਕੁੜੇ, ਇੰਨੇ ਦਾਣੇ ਪਾਉਂਦੇ ਆ ਇਹ।
ਹਾਂ।
ਹੈਂ? ਤੇ ਭੇਡ ਹੁੰਦੀ ਸੀ ਉਹਨਾਂ ਕੋਲ 200। ਅੱਛਾ। ਤੇ ਜਦੋਂ ਵੇਚਦੇ ਸੀ ਨਾ ਲੇਲੇ ਤੇ ਚਾਦਰ ਵਿਛਾ ਦਿੰਦੇ ਸੀ।
ਠੀਕ ਆ।
ਚਾਦਰ ਵਿਛਾ ਦਿੰਦੇ ਸੀ ਤੇ
ਚਾਦਰ ਕਾਹਤੋਂ ਵਿਛਾਉਂਦੇ ਸੀਗੇ ਜਦੋਂ ਲੇਲੇ ਵੇਚਦੇ?
ਨੋਟਾਂ ਨੂੰ।
ਅੱਛਾ।
ਨੋਟ ਢੇਰੀ ਲੱਗ ਜਾਂਦੀ ਸੀ।
ਠੀਕ ਆ।
ਧਾਈਵਾਲ ਵੱਜਦੇ ਸੀ, ਉਹ ਚਾਰ ਭਰਾ ਸੀ। ਦੂਜਾ ਉਹਨਾਂ ਦੇ ਬਾਬੇ ਕੇ ਦੇ ਰਿਸ਼ਤੇਦਾਰ ਸੀ।
ਅਬਲੂ ਵਾਲਿਆਂ ਦੇ?
ਹਾਂ, ਉੱਥੇ ਬੁੜ੍ਹੀ ਸੀ, ਉਹ ਭੂਆ ਸੀ ਸਾਡੀ। ਠੀਕ। ਉਹਦੇ ਮੁੰਡੇ ਸੀ।
ਠੀਕ ਆ, ਠੀਕ ਆ।
ਭੂਆ ਲੱਗਦੀ ਸੀ ਉੱਧਰੋਂ ਉਹਦੇ ਨਾਲ ਨਹੀਂ ਉਹ। ਅੱਛਾ। ਤੇ ਮੁੜ ਕੇ ਤੇ ਰਾਜਸਥਾਨ ਚੋਂ 100 ਫੇਰ ਲਿਆਂਦੀ।
ਹਾਂ।
ਹੁਣ ਆਪਾਂ ਤਾਂ ਕਿਤੇ ਮਿਲੇ ਹੀ ਨਹੀਂ ਆਪਾਂ ਨੂੰ ਤਾਂ। ਫੇਰ ਉਹਨੇ 100 ਭੇਡ ਲਿਆ ਰੱਖੀ ਸੀ ਇੱਥੇ।
ਉਹੀ ਤਾਂ ਗੱਲ ਆ ਵੀ ਜਿਹੜੇ ਬੰਦੇ ਨੇ ਪਹਿਲਾਂ ਚਾਰੀਆਂ, ਉਹ ਤੋਂ ਰਿਹਾ ਹੀ ਨਹੀਂ ਜਾਂਦਾ, ਉਹਦੇ ਤਾਂ ਖੂਨ 'ਚ ਰਚ ਜਾਂਦੀਆਂ।
ਹਾਂ।
ਜੇ ਤੂੰ ਚਾਰੀਆਂ ਸੀ, ਅੱਜ ਤੂੰ ਵੀ ਪੰਜ ਸੱਤ ਹਜੇ ਵੀ ਰੱਖੀ ਬੈਠਾ।
ਨਾਲੇ ਮੈਥੋਂ ਬਾਹਰ ਅੰਦਰ ਜਾਂਦੀਆਂ ਨਹੀਂ।
ਹਾਂ।
ਤਾਂ ਵੀ ਰੱਖੀਆਂ।
ਥੋੜ੍ਹੇ ਜਾਨਵਰ ਪਲ ਜਾਂਦੇ ਆ ਘਰੇ।
ਰੱਖੀਆਂ ਯਾਰ, ਤੂੰ ਗੱਲ ਸੁਣ ਲੈ ਵੀ 45,000 ਵਟਾ ਗਈਆਂ ਥੋੜ੍ਹੇ ਥੋੜ੍ਹੇ ਨਾਲ।
ਹਾਂ।
ਹੈਂ? ਤੇ ਆਹ ਵੀ ਵਟਾਊਗਾ ਹੁਣ।
ਇਹ ਵੀ ਵਟਾਊਗਾ 20,000 ਰੁਪਈਆ ਬੱਕਰਾ।
ਹਾਂ।
ਆਪਾਂ ਦਲ ਡੱਬੀਆਂ ਕਲਰ ਦੇ ਵਿੱਚ।
ਵੇਖਿਆ ਨਹੀਂ, ਨਹੀਂ, ਮੈਂ ਤਾਂ ਹੋਰ ਲਿਆਉਣੀ ਸੀ ਕੋਈ ਬੱਕਰੀ।
ਸਹੀ ਗੱਲ ਆ, ਜਿਵੇਂ ਬੱਕਰਾ ਵੇਚ ਕੇ ਬਰਬਰੀ ਬੱਕਰੀ ਲਿਆ ਕੇ ਰੱਖਣੀ ਆ।
ਪਹਾੜੀ ਲਿਆਉਣੀ ਐ।
ਜਿਵੇਂ ਕਈ ਵਾਰੀ ਹੁੰਦਾ ਆਪਾਂ ਬੱਕਰਾ ਵੇਚਤਾ ਤੇ ਉਹ ਪੈਸੇ ਆਪਦੇ ਖੱਲਾਂ ਖੂੰਜਾਂ 'ਚ ਵਾੜ ਤੇ, ਇਹਨਾਂ ਨੇ ਉਹ ਬੱਕਰਾ ਵੇਚ ਕੇ ਉਹੀ ਬੱਕਰੇ ਦੇ ਪੈਸੇ ਸੂਣ ਵਾਲੀ ਬੱਕਰੀ ਦੇ ਲਾਉਣੇ ਆ। ਇੱਕ ਬੱਕਰੇ ਤੋਂ ਤਿੰਨ ਨਗ ਆਉਣਗੇ ਹਨਾ, ਜੇ ਦੋ ਬੱਚੇ ਉਹਨੇ ਦਿੱਤੇ, ਇਹ ਐਂ ਵਾਧੇ ਹੁੰਦੇ ਹੁੰਦੇ ਬਈ। ਠੀਕ ਹੈ ਜੀ, ਧੰਨਵਾਦ।
ਮੈਂ ਜੁਗਨੂ ਦੀ ਬੱਕਰੀ ਲਿਆਉਂਦਾ, ਮੈਂ ਕਿਹਾ।
ਬਸ।